ਇਹ ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰ ਦੀ ਟੀਮ ਹੈ, ਜੋ ਪੂਰੇ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਤੱਕ ਆਪਣਾ ਕੰਮ ਕਰਦੀ ਹੈ। ਸੋ ਇੱਕ ਵਾਕਿਆ ਪੰਜਾਬ ਦੇ ਜਿਹੜਾ ਆਪਾਂ ਜ਼ਿਲ੍ਹਾ ਪਟਿਆਲੇ ਦੇ ਵਿੱਚ ਨਾਭਾ ਰੋਡ ਭਾਖੜਾ ਨਹਿਰ ਦਾ ਪੁਲ ਪੈਂਦਾ, ਉੱਥੇ ਇੱਕ ਝਾਲ ਹੈ, ਜਿਹੜਾ ਮੇਨ ਹਾਈਵੇ ਦਾ ਪੁਲ ਹੈ, ਉਥੋਂ ਇੱਕ ਲੜਕੀ ਜਿਹੜੀ ਹੈ ਰਵਾਸ ਦੀ ਰਹਿਣ ਵਾਲੀ ਹੈ, ਉਹ ਉੱਥੇ ਪਹੁੰਚੀ ਸੀ ਤੇ ਉਹ ਤੋਂ ਉਹਦੇ ਪਰਿਵਾਰ ਜਿਹੜਾ ਕੁਛ ਉਹਨਾਂ ਨੂੰ ਪਤਾ ਲੱਗਿਆ ਸੀ, ਪਿੱਛੇ ਪਰਿਵਾਰ ਜਿਹੜਾ ਉਹ ਲੱਭਣ ਆ ਰਿਹਾ ਸੀ ਤੇ ਬ੍ਰਦਰ ਨੂੰ ਦੇਖਦੇ ਸਾਰ ਹੀ ਲੜਕੀ ਨੇ ਜਿਹੜਾ ਭਾਖੜਾ ਨਹਿਰ 'ਤੇ ਜੰਪ ਕਰਤਾ ਤੇ ਉਸ ਨੂੰ ਬਚਾਉਣ ਖਾਤਰ ਜਿਹੜਾ ਉਹਦਾ ਬ੍ਰਦਰ ਆ ਉਹ ਵੀ ਗਿਆ, ਪਰ ਪਾਣੀ ਦੇ ਤੇਜ਼ ਵਹਾਅ, ਕਿਉਂਕਿ ਝਾਲ ਆ ਉੱਥੇ, ਤੇ ਉਹ ਪਾਣੀ ਤੇਜ਼ ਵਹਾਅ ਦੇ ਵਿੱਚ ਬਹਿ ਗਏ।
ਇਹ ਕਿੰਨੇ ਭਰਾਵਾਂ ਦੀ ਭੈਣ ਸੀਗੀ? ਕੁਝ ਇਸ ਤਰ੍ਹਾਂ ਪਤਾ ਲੱਗਿਆ ਵੀ ਕੀ ਪੂਰਾ ਮਾਮਲਾ ਹੈ, ਘਰ ਦੇ ਵਿੱਚ ਕੌਣ ਕੌਣ ਸੀਗਾ ਇਸਦਾ?
ਲਗਭਗ ਪਤਾ ਲੱਗਿਆ ਵੀ ਤਿੰਨ ਭਰਾਵਾਂ ਦੀ ਇੱਕ ਭੈਣ ਸੀਗੀ ਤੇ ਇਹ ਵਿਆਹੀ ਹੋਈ ਸੀ, ਪਰ ਅਹ, ਜਿਹੜਾ ਡਿਵੋਰਸ ਆ ਉਹਦਾ ਹੋ ਗਿਆ ਸੀਗਾ। ਅਹ, ਜਿਹਦੀ ਡੈੱਡ ਬੋਡੀ ਸਾਨੂੰ ਪਸਿਆਣਾ ਜਿਹੜਾ ਹੈਗਾ ਸਮਾਣਾ ਰੋਡ, ਉੱਥੋਂ ਡੈੱਡ ਬੋਡੀ ਮਿਲ ਗਈ ਹੈ। ਸੋ ਡੈੱਡ ਬੋਡੀ ਨੂੰ ਕਢਾ ਕੇ ਰਜਿੰਦਰਾ ਸਿਵਲ ਹਸਪੀਟਲ ਦੇ ਵਿੱਚ ਰਖਾਇਆ ਜਾਏਗਾ।
ਤੇ ਜਿਹੜਾ ਇਸਦਾ ਭਰਾ ਬਚਾਉਣ ਦੇ ਲਈ ਗਿਆ ਸੀਗਾ, ਕਹਿੰਦੇ ਕਿ ਉਹ ਵੀ ਡੁੱਬਿਆ ਸੀਗਾ, ਉਸ ਦੀ ਡੈੱਡ ਬੋਡੀ ਮਿਲੀ ਹੈ ਕੁਝ ਭਾਲ ਵਗੈਰਾ?
ਉਹਦੇ ਖਾਤਰ ਜਿਹੜੇ ਗੋਤਾਖੋਰ ਆਕਸੀਜਨ ਸਿਲੰਡਰ ਵਾਲੇ ਟੀਮ ਹੈ ਉਹ ਲੱਗੀ ਹੋਈ ਹੈ, ਉਹਨੂੰ ਲੱਭ ਰਹੀ ਹੈ ਨਾਭਾ ਰੋਡ ਭਾਖੜਾ ਨਹਿਰ ਤੇ ਪੁਲ ਅ, ਚ ਜਿਹੜੀ ਟੀਮ ਹੈ, ਔਰ ਇੱਥੋਂ ਸਮਾਣਾ, ਪਟਿਆਲਾ, ਅ, ਅ, ਪਾਤੜਾਂ, ਖਨੌਰੀ ਸਾਰੇ ਪਾਸੇ ਇੰਟੀਮੇਸ਼ਨ ਦੇ ਦਿੱਤੀ ਗਈ ਹੈ। ਸੋ ਲੜਕੇ ਦੀ ਲੱਭ ਰਹੀ, ਕਿਉਂਕਿ ਉਹ ਸਰਦਾਰ ਹੈ, ਉਹਦੇ ਕੇਸ ਨੇ ਲੜਕੇ ਦੇ, ਤੇ ਹੋ ਸਕਦਾ ਨਾਭਾ ਰੋਡ, ਕਿਉਂਕਿ ਭਾਖੜਾ ਦੇ ਵਿੱਚ ਕਈ ਵਾਰੀ ਪੇੜ ਗਿਰਦੇ ਨੇ ਹਨੇਰੀ ਤੂਫਾਨ ਕਾਰਨ, ਉੱਥੇ ਡੈੱਡ ਬੋਡੀ ਹੋ ਸਕਦੀ ਹੈ।
ਘਟਨਾ ਤੋਂ ਕਿੰਨੀ ਦੂਰੀ ਦੇ ਉੱਪਰ ਇਹ ਲੜਕੀ ਦੀ ਜਿਹੜੀ ਡੈੱਡ ਬੋਡੀ ਉਹ ਮਿਲੀ ਹੈ, ਕਿੰਨਾ ਕੁ ਅ, ਸਫ਼ਰ ਹੋਏਗਾ ਇਹ?
ਲਗਭਗ ਪੰਜ ਤੋਂ ਸੱਤ ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਇਹ ਲੜਕੀ ਨੇ ਤ- ਤੈਅ ਕਰਿਆ, ਅ, ਪਰ ਇੱਥੇ ਗੋਤਾਖੋਰ ਖੜੇ ਸੀ ਜਿਨ੍ਹਾਂ ਨੇ ਇੱਕਦਮ ਦੇਖਿਆ ਤੇ ਡੈੱਡ ਬੋਡੀ ਨੂੰ ਤੇ ਬੰਨ੍ਹ ਲਿਆ ਤੇ ਪਰਿਵਾਰ ਨੂੰ ਜਦੋਂ ਦਿਖਾਇਆ ਤਾਂ ਉਹਨਾਂ ਨੇ ਛਕਣਾ।
ਅ, ਸ਼ੰਕਰ ਜੀ, ਕੁੜੀ ਨੂੰ ਬਚਾਉਣ ਦੇ ਲਈ ਤਿੰਨ ਭਰਾ ਸੀਗੇ ਜਿਸ ਤਰ੍ਹਾਂ ਹਨਾ, ਕਿੰਨੇ ਜਣਿਆਂ ਨੇ ਛਾਲ ਮਾਰੀ ਸੀਗੀ ਤੇ ਕਿੰਨੇ ਜਣੇ ਬਚੇ ਨੇ?
ਹਾਂ, ਮੈਂ ਜਿਹੜਾ ਅ, ਦੋ ਬ੍ਰਦਰ ਠੀਕ ਨੇ, ਇੱਕ ਬ੍ਰਦਰ ਜਿਹੜਾ ਹੈਗਾ ਉਹ ਭਾਖੜਾ ਨਹਿਰ 'ਚ ਜਿਹਨੇ ਜੰਪ ਕੀਤੀ ਸੀ ਉਹ ਸੀਗਾ। ਇੱਕ ਭਰਾ ਜਿਹੜਾ ਦੂਜਾ ਹੈਗਾ ਉਹ ਵੀ ਬਚਾਉਣ ਖਾਤਰ ਆਇਆ ਸੀ, ਪਰ ਉਹ ਚਿੱਕੜ ਦੇ ਵਿੱਚ ਉੱਥੇ ਗਿਰ ਗਿਆ ਸੀਗਾ, ਅ, ਤੇ ਉਹ ਠੀਕ ਹੈ, ਮਤਲਬ ਸੇਫਲੀ ਨੇ, ਦੋਨੋਂ ਭਰਾ ਸੇਫ ਨੇ, ਪਰ ਇੱਕ ਭੈਣ ਤੇ ਭਾਈ ਜਿਹੜੇ ਮ- ਦੋਨੋਂ, ਉਹ ਦੋਨਾਂ ਦੀ ਡੈਥ ਹੋ
ਪਰਿਵਾਰ ਨੇ ਕੋਈ ਦੱਸਿਆ ਵੀ ਕੋਈ ਲੜਾਈ ਵਗੈਰਾ ਘਰ ਦੇ ਵਿੱਚ ਹੋਈ ਹੋਵੇ?
ਨਹੀਂ, ਪਰਿਵਾਰ ਸਦਮੇ ਦੇ ਵਿੱਚ ਹੈ, ਪਰਿਵਾਰ ਨੂੰ ਹੋਸ਼ ਹੀ ਨਹੀਂ ਹੈ ਵੀ ਅਚਾਨਕ ਕੀ ਹੋਊਗਾ, ਕੀ ਗੱਲਬਾਤ ਹੋਈ ਹੈ, ਕਿਉਂਕਿ ਕੋਈ ਕਿਸੇ ਪ੍ਰਕਾਰ ਦੀ ਗੱਲਬਾਤ ਨਹੀਂ ਹੋਈ ਪਰਿਵਾਰ ਦੇ ਵਿੱਚ, ਜਾਂ ਤਾਂ ਕੋਈ ਦੁੱਖ ਕੋਈ ਬੈਠ ਕੇ ਗੱਲ ਹੋ ਸਕਦੀ ਸੀ, ਪਰ ਇਸ ਤਰ੍ਹਾਂ ਬਾਪ ਨੂੰ ਵੀ ਨਹੀਂ ਪਤਾ, ਨਾ ਭਰਾਵਾਂ ਨੂੰ ਪਤਾ, ਨਾ ਰਿਸ਼ਤੇਦਾਰਾਂ ਨੂੰ ਪਤਾ।
ਕਿੰਨੀ ਕੁ ਉਮਰ ਸੀ ਕੁੜੀ ਦੀ?
ਹਾਂ, ਲੜਕੀ ਦੀ ਉਮਰ ਆਈਡੀਆ ਤਾਂ ਨਹੀਂ ਹੈ, ਪੱਚੀ ਤੋਂ ਤੀਹ ਸਾਲ ਦੀ ਏਜ ਹੋ ਸਕਦੀ ਹੈ।